ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਬੱਠੇ ਭਾਣੀ ਪਹੁੰਚ ਚੁੱਕੇ ਆ ਬਾਈ ਗੁਰਸੇਵਕ ਸਿੰਘ ਕੋਲੋਂ। ਦੇਖੋ ਆ ਜਿਹੜੀ ਤੁਹਾਨੂੰ ਗਾਵਾਂ ਦਿਖਾਣੀਆਂ ਉਹ ਤੀਹ ਪੈਂਤੀ ਲੀਟਰ ਵਾਲੇ ਲਗਭਗ ਵਾਲੀਆਂ। ਤੇ ਬਾਕੀ ਬਾਈ ਜੀ ਹੋਣਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਕੀ ਹਾਲ ਚਾਲ ਜੀ?
ਸਭ ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ, ਕਿਰਪਾ, ਬੜੀ ਕਿਰਪਾ ਮਹਾਰਾਜ।
ਬੜੇ ਟਾਈਮ ਬਾਅਦ
ਬੜੇ ਟਾਈਮ ਬਾਅਦ ਮੈਂ ਤੁਹਾਨੂੰ ਫੋਨ ਕਰਦਾ, ਭਾਈ ਦਾ ਸ਼ਡਿਊਲ ਹੀ ਬੜਾ ਬਿਜੀ ਤੁਹਾਡਾ, ਤੇ ਮੈਂ ਕਰਾਂ
ਹੁਣ ਜੇ ਤੁਸੀਂ ਲਾਦੇ ਜਾ ਕੇ ਸ਼ਾਮ ਨੂੰ ਸ਼ਾਮ ਨੂੰ ਲਾ ਦੀ ਤੁਹਾਨੂੰ ਪਤਾ ਗੁਰਦਾਸਪੁਰ ਮੇਰੇ ਬਿਲਕੁਲ
ਨਹੀਂ ਜੇ ਮੈਂ ਸਵੇਰੇ ਲਾਵਾਂ, ਕਹਿੰਦੇ ਸ਼ਾਮ ਨੂੰ ਗਾਲ ਕਰੀ ਕਿਸੇ ਕੋ, ਮੈਂ ਬਿਜੀ।
ਬਾਈ ਜੀ ਫਿਰ ਤੁਹਾਨੂੰ ਤੁਹਾਨੂੰ ਧੁੰਦ ਵੀ ਹੁੰਦੀ ਹੁੰਦੀ ਹੈ ਨਾ।
ਇੱਕ ਨਾ ਚਲੋ ਮਾਲ ਅਨਸਾਰ ਵਿਕੀ ਜਾਂਦਾ, ਆਪਾਂ ਗੱਲ ਨਹੀਂ ਲੱਗਦੇ ਇਹਨਾਂ ਕਰਮ ਵਾਲੀਆਂ ਦੇ।
ਹਾਂਜੀ ਹਾਂਜੀ ਹਾਂਜੀ, ਬਾ ਵਧੀਆ ਜੀ ਵਧੀਆ।
ਹਾਂ, ਹੋਰ ਸੁਣਾਓ? ਅੱਜ ਵੀ ਮੈਂ ਤੁਹਾਨੂੰ ਬੜੇ ਜ਼ੋਰ ਨਾਲ ਸੱਦਿਆ, ਆਉਣਾ ਕਿੱਥੇ ਆ ਭਰਾਵਾ ਤੂੰ?
ਚਲੋ ਐਂ ਹੀ ਹੁੰਦਾ, ਵਧੀਆ ਚੱਲਦਾ ਕੰਮ ਜੀ।
ਹੋਰ ਠੀਕ ਠਾਕ? ਬੜੀ ਕਿਰਪਾ
ਉਹਦਾ ਫਾਰਮ ਵੀ ਬਣਾ ਲਿਆ ਨਾਲੇ ਉਹਨੂੰ ਵਧਾਈਆਂ ਤੁਹਾਨੂੰ ਹੁੰਦੀਆਂ।
ਤੁਹਾਨੂੰ ਵੀ ਪਤਾ ਹੋਊਗਾ।
ਕਿੰਨੇ ਰੱਖੇ ਪਏ ਬਾਜੀ ਘਰੇ ਦੇ ਕੰਮ?
ਉਧਰ ਹੈਗੇ ਚੌਦਾਂ ਪੰਦਰਾਂ ਗਾਈਆਂ ਪਈਆਂ।
ਠੀਕ ਆ, ਚੰਗੀਆਂ ਗਾਵਾਂ ਰੱਖੀਆਂ ਹੋਈਆਂ।
ਹਾਂ, ਚੰਗੀਆਂ ਹੀ। ਹਾਂ, ਇੱਕ ਨਾ ਉਹਦਾ ਕਰਕੇ ਥੋੜਾ ਉਧਰ ਬਿਜੀ ਬੁਜੀ ਰਹੇ, ਤੁਹਾਨੂੰ ਪਤਾ ਹੀ ਹੈ।
ਹਾਂਜੀ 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 ਬਿਲਕੁਲ। ਤੇ ਬਾਜੀ ਫਿਰ ਕਿੰਨੀਆਂ ਗਾਵਾਂ ਖਾਣੀਆਂ ਫਿਰ ਅੱਜ?
ਅੱਜ ਗਾਈਆਂ ਤਾਂ ਆਪਣੇ ਤੋਂ ਕਾਫੀ ਨੇ ਸੰਦੀਪ, ਪਰ ਆ ਚਾਰ ਗਾਈਆਂ ਦਿਖਾਈਏ।
ਚਲੋ ਕਰੀ ਸ਼ੁਰੂ।
ਹਾਂ ਹਾਂਜੀ,
ਆ ਜਾਓ ਤੁਰੀ ਆ ਜਾਓ। ਹਾਂਜੀ,
ਇਹ ਸੰਦੀਪ ਜੀ ਦੂਜਾ ਸੂਆ ਵੱਛੀ ਤੇ ਪਰਸੋਂ ਦੀ ਸੂਈ ਹੈ।
ਦੂਜਾ ਸੂਆ। ਹਾਂਜੀ,
ਇਸ ਟਾਈਮ ਜਿਹੜਾ ਇਹਦੇ ਥੱਲੇ ਭਾਵੇਂ ਕੋਈ ਕੰਡਾ ਲੈ ਕੇ ਆ ਜਾਏ, ਅਠਾਈ ਕਿਲੋ ਬੋਲਾ ਚੋਣ ਵਾਲਾ ਹੋਊ ਜੀ।
ਇਸ ਟਾਈਮ ਵਾਹ ਜੀ, ਠੀਕ ਆ।
ਬੱਚੇ ਨੂੰ ਜਨਮ ਦਿੱਤਾ ਇਹਨੇ, ਠੀਕ ਹੈ ਜੀ। ਇਹ ਬਾਕੀ ਆਪਾਂ ਨੂੰ ਪਤਾ ਨਹੀਂ ਲਾਈਨ ਕਿਹੜੀ ਦੀ ਹੈ, ਲਾਈਨ ਬਹੁਤ ਚੰਗੀ ਦੀ। ਪਿਛਲੀ ਵਾਰ ਬੰਦਾ ਨਾ ਕੋਈ ਆਪਦੇ ਫਾਰਮ ਵਾਸਤੇ ਗਾਈਆਂ ਲੈ ਕੇ ਆਇਆ ਸੀਗਾ, ਐਤਕੀ ਉਹਦਾ ਕੋਈ ਪਲਾਨ ਚੇਂਜ ਹੋ ਗਿਆ, ਉਹਨੇ ਮਾਲ ਸਾਰਾ ਵੇਚਤਾ।
ਹਾਂਜੀ ਹਾਂਜੀ, ਹਾਂ।
ਉਹਦੇ ਕੋਲੋਂ ਦੋਨੇ ਗਾਈਆਂ ਲਈਆਂ ਨੇ, ਇਹ ਤੇ ਆ।
ਤੇ ਬਾਜੀ ਕਿੰਨਾ ਦੁੱਧ ਕਰੂਗੀ ਇਹ?
ਦੁੱਧ ਬਾਈ ਜੀ ਨੇ ਆਰਾਮਦਾਰੀ ਦੇ ਨਾਲ ਜਿਹੜਾ ਸੌਖਾ ਦੁੱਧ ਮੈਂ ਮੰਨਦਾ ਆਪਣੇ ਦਿਮਾਗ ਦੇ ਨਾਲ ਪੈਂਤੀ ਲੀਟਰ ਦੇ ਦੇਣਾ ਬਾਈ।
ਪੈਂਤੀ ਕਿਲੋ।
ਚੰਗੀ ਕੇਅਰ ਤੇ ਸਾਈਲੇਜ ਵਧੀਆ ਹੋਵੇ, ਜਿਹੜੇ ਬੰਦੇ ਕੋਲ ਫੀਡਿੰਗ ਵਧੀਆ ਹੋਵੇ, ਉਹਦੇ ਕੋਲ ਪੈਂਤੀ ਲੀਟਰ ਦੁੱਧ ਦੇ ਆਰਾਮਦਾਰੀ ਦੇ ਨਾਲ ਦੇ ਦੂ।
ਹਾਂਜੀ ਹਾਂ ਬਿਲਕੁਲ ਜੀ। ਹਾਂਜੀ ਹਾਂਜੀ,
ਇਸ ਗੱਲ ਦਾ ਆਪਾਂ ਦਾਅਵਾ ਵੀ ਕਰਦੇ ਹਾਂ।
ਹੂੰ ਬਸ ਠੀਕ ਆ।
ਹਾਂਜੀ ਹਾਂ, ਗੁਰੇ ਮਾੜੀ ਤੋਰੀ ਮੱਛੀ ਨੂੰ।
ਤੇ ਖੋਲੀ ਫਿਰ ਜੀ। ਆ ਜਾਓ ਆ ਜਾਓ ਬੱਚੇ ਆ ਜਾਓ। ਲਓ ਜੀ ਵੇਖੋ ਬੜੇ ਕੁਆਲਿਟੀ ਨਾਲ ਬੈਠ।
ਹਾਂਜੀ ਹਾਂਜੀ, ਬਿਲਕੁਲ ਬਰੀਕੀ ਬਹੁਤ ਜ਼ਿਆਦੀ ਆ, ਕਈ ਬੰਦੇ ਨੂੰ ਲਿੱਸੀ ਮੰਨਣਗੇ ਪਰ ਨਹੀਂ, ਇਹਦੇ ਵਿੱਚ ਬਰੀਕੀ ਬੜੀ ਆ ਵੈੜ ਦੇ ਵਿੱਚ।
ਹਾਂ ਬਨੇ ਬਨੇ ਜੀ। ਲਓ ਵੇਖੋ ਜੀ ਗੱਲ
ਦੁੱਧ ਵਾਲਾ ਡੰਗਰ ਨਾ ਜਿਹੜਾ, ਇਹ ਮੱਥੇ ਦਾ ਇਹਦੇ ਫੇਸ ਤੇ ਕੈਮਰਾ ਮਾਰਿਓ, ਪਟਾ ਬਹੁਤ ਪਿਆਰਾ ਆਉਂਦਾ ਵੈੜ ਨੂੰ।
ਆ। ਹਾਂ, ਤੋ ਤੋਰ ਲਓ, ਉੱਥੋਂ ਲੈ ਜਾਓ ਫਿਰ।
ਸਟਰਕਚਰ ਦੇਖੋ ਫਿਰ, ਫਿਕਸ ਲੇਵਾ ਹੈ। ਅਜੇ ਸੰਦੀਪ ਪਰਸੋਂ ਦੀ ਸੂਈ ਆ, ਕੋਈ ਦਸਾਂ ਬਾਰਾਂ ਦਿਨਾਂ ਨੂੰ ਵੱਛੀ ਦੱਸੂਗੀ ਆਪਣਾ।
ਹਾਂਜੀ ਹਾਂਜੀ, ਤੇ ਆਪਣਾ ਗੁਰਸਾਹਿਬ ਜੀ ਲਈਆਂ ਫਿਰ ਫਾਰਮ ਤੇ ਹੋਣੀਆਂ ਸਾਰੀਆਂ ਨੇ।
ਹਾਂਜੀ ਬਿਲਕੁਲ ਬਿਲਕੁਲ ਫਾਰਮ ਦੀਆਂ ਨੇ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਵਿਖਾਓ ਮੇਰਾ ਮੂੰਹ ਮਾ ਦਿਖਾਓ ਬਾਈ ਜੀ। ਪੈਰ ਤੋਂ ਤੁਰਿਆ ਨਹੀਂ ਜਾਂਦਾ, ਦੇਖਦੇ ਦੁੱਧ ਵਾਲੀ ਬੈੜ ਹੈ ਜੀ।
ਹਾਂ
ਆ ਜਾਓ ਆ ਜਾਓ। ਉਹ ਨਾ ਚੰਗੇ ਸੀ ਜੀ ਹਨਾ।
ਹਾਂ, ਹੋਊਗੀ ਸੀਮਨ ਚੰਗੇ ਦੀ।
ਹਾਂ
ਬਾਕੀ ਉਹਨੇ ਵੀ ਬੰਦੇ ਨੇ ਪਿਛਲੀ ਵਾਰ ਮੁੱਲ ਲਈ ਸੀ, ਆਪਾਂ ਗਲਤ ਕਿਸੇ ਨੂੰ ਦੱਸ ਦਈਏ ਫਿਰ ਉਹ ਗੱਲ ਚੰਗੀ ਨਹੀਂ ਲੱਗਦੀ।
ਬਿਲ ਬਿਲ- ਬਿਲਕੁਲ ਜੀ ਬਿਲਕੁਲ ਬਿਲਕੁਲ।
ਠੀਕ ਹੈ ਜੀ। ਹਾਂ,
ਆਓ ਉੱਥੇ ਉੱਥੇ ਲੈ ਜਾਓ, ਉੱਥੇ ਲੈ ਜਾਓ, ਉੱਥੇ ਲੈ ਜਾਓ।
ਚੱਲ ਬੇਟਾ।
ਚੁਆਈ ਚੁਵੇਂ ਵਧੀਆ।
ਵੀ ਜੀ ਹੱਥ ਬਣਾ ਲਾਵੇ ਕੋਈ ਭੈਣ ਭਰਾ, ਤੁਹਾਨੂੰ ਪਤਾ ਆਪਾਂ ਹੱਲੇ ਤੱਕ ਇੰਨਾ ਕੰਮ ਕੀਤਾ, ਕੋਈ ਕਿਸੇ ਚੀਜ਼ ਦਾ ਲਾਮਾ ਨਹੀਂ ਆਇਆ।
ਬਿਲ- ਬਿਲਕੁਲ ਬਾਈ ਜੀ।
ਲਾਮੇ ਵਾਲੀ ਸ਼ਾਇਦ ਦੇਈਦੀ ਨਹੀਂ ਬਾਈ ਜੀ ਕਿਸੇ ਨੂੰ, ਹਨਾ।
ਹਾਂਜੀ ਹਾਂਜੀ, ਹਾਂਜੀ ਫਿਰ ਬੋਲੋ।
ਫਿਕਸ ਫਿਕਸ ਆਰਡਰ ਆ ਬਾਈ ਜੀ, ਫਿਕਸ ਆਰਡਰ।
ਮੂੰਹ ਵੇਖੋ। ਹਾਂਜੀ,
ਮੁੱਲ ਸੰਦੀਪ ਜੀ ਇਹਦਾ ਆਪਾਂ ਲੈਣ ਦੇਣ ਵਾਲਾ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਮੁੱਲ।
ਇੱਕ ਲੱਖ ਪਚਵੰਜਾ ਹਜ਼ਾਰ ਦੇ ਛੋੜ ਕਰ ਦਿਓ ਖੁੱਲੀ,
ਹਾਂਜੀ, ਪੰਜ ਹਜ਼ਾਰ ਰੁਪਏ ਛੱਡ ਦਿਆਂਗੇ, ਡੇਢ ਲੱਖ ਰੁਪਏ ਦੀ ਬੈਠ ਦੇ ਦੇਂਗੇ।
ਡੇਢ ਲੱਖ ਦੇਣੀ ਆ। ਚਲੋ ਆ ਜਾਓ। ਤੇ ਆਹ ਜੀ,
ਇਹ ਬਾਈ ਜੀ ਤੀਜਾ ਸੂਆ ਹੋਊਗੀ, ਠੀਕ ਆ।
ਅੱਛਾ, ਤੀਜਾ ਸੂਆ।
ਕੁਆਲਿਟੀ ਇਹਦਾ ਜਿਹੜਾ ਅਡਰ ਆ ਵੇਖ ਲਓ ਕਿੰਨਾ ਫਿਕਸ ਆ।
ਹਾਂਜੀ, ਹਾਂ,
ਇਹ ਵੀ ਪਰਸੋਂ ਦੀ ਸੂਈ ਆ, ਬੱਚੀ ਨੂੰ ਜਨਮ ਦਿੱਤਾ ਇਹਨੇ।
ਅੱਛਾ, ਪਰਸੋਂ ਸੂਈ ਆ,
ਡੈਨਮਾਰਕ ਚਾਲੀ ਇੱਕ ਸੌ ਅਠਾਈ ਦੀ ਬੱਚੀ ਆ ਬਾਈ ਜੀ ਇਹਦੀ।
ਮਗਰ ਜਿਹੜੀ ਆਈ ਆ। ਠੀਕ ਹੈ,
ਹਾਂ, ਗਾਂ ਦੇ ਸੀਮਨ ਬਾਰੇ ਨਹੀਂ ਆਪਾਂ ਨੂੰ ਪਤਾ ਇਹਦਾ, ਕਿਉਂਕਿ ਤੁਹਾਨੂੰ ਦੱਸਿਆ ਪਿਛਲੀ ਵਾਰ ਬੰਦੇ ਨੇ ਪਰਚੇਜ ਕੀਤੀਆਂ।
ਪਰਚੇਜ ਕੀਤੀ। ਹਾਂ, ਪਰ ਲੱਗਦੀ ਨਹੀਂ ਵੈਸੇ ਤੀਜਾ ਸੂਆ ਨਾ।
ਹਾਂਜੀ ਹਾਂ ਬਾਈ ਜੀ, ਦੁੱਧ ਗਾਂ ਆਰਾਮਦਾਰੀ ਦੇ ਨਾਲ ਜਿਹਨੂੰ ਆਪਾਂ ਕਹਿ ਦਿੰਦੇ ਆ ਨਾ ਸੌਖਾ, ਚਾਲੀ ਕਿਲੋ ਨੂੰ ਟੱਚ ਕਰਨਾ ਇਹਨੇ।
ਹੂੰ, ਹਾਂਜੀ ਹਾਂਜੀ, ਚਾਲੀ ਕਿਲੋ ਨੂੰ। ਠੀਕ ਆ,
ਹਾਂਜੀ, ਇਸ ਟਾਈਮ ਬੈੜ ਕੋਲ ਜਿਹੜਾ ਚੋਣ ਵਾਲਾ ਬੌਲਾ ਕੋਈ ਚੌਵੀ ਪੱਚੀ ਕਿਲੋ ਬੌਲਾ ਇਸ ਟਾਈਮ ਇਹਦਾ ਪਰਸੋਂ ਦੀ ਸੂਈ ਥੱਲੇ ਆ ਬਾਈ।
ਠੀਕ ਆ।
ਹਾਂ ਹਾਂ, ਖੋਲ ਦੇ ਗੋਰੇ ਮਗਰ ਬੱਚੀ ਦੇ ਬਾਈ ਮਾੜਾ ਜਿਹਾ ਸਪੈਸ਼ਲੀ ਕੈਮਰਾ ਫੇਸ ਤੇ ਮਾਰਿਓ।
ਤੇ ਇਹ ਵੀ ਖੋਲੀਏ ਫਿਰ ਆਪਾਂ। ਲਓ ਜੀ, ਲਓ ਜੀ ਵੀਰ ਜੀ। ਹਾਂ, ਚਾਲੀ ਇੱਕ ਅਠਾਰਾਂ ਜੀ, ਚਾਲੀ ਇੱਕ ਅਠਾਰਾਂ।
ਹਾਂਜੀ, ਜੇ ਕਿਸੇ ਭਰਾ ਨੇ ਦੇਣੀ ਵੀ ਹੋਈ ਤਾਂ ਵੀਹ ਹਜ਼ਾਰ ਦੀ ਪੱਚੀ ਦੀ ਮੈਂ ਬੱਚੀ ਆਪਣੇ ਘਰ ਵਾਸਤੇ ਰੱਖ ਲੂੰਗਾ।
ਠੀਕ ਆ, ਚਲੋ।
ਹਾਂਜੀ, ਜੇ ਕਿਸੇ ਨੇ ਛੱਡਣੀ ਹੋਈ ਤੇ।
ਹਾਂ, ਬਿਲਕੁਲ ਬਿਲਕੁਲ, ਚੰਗਾ ਦੁੱਧ ਤੋਂ ਪਿਆ ਕੇ ਕਹਿੰਦੇ ਜੀ।
ਠੀਕ ਹੈ ਜੀ, ਪੱਚੀ ਹਜ਼ਾਰ ਰੁਪਏ ਦੀ ਵੱਛੀ ਰੱਖ ਲੂੰ ਬਾਈ, ਪੱਚੀ ਹਜ਼ਾਰ ਦੀ ਮੈਂ ਕੱਟ ਲੂੰਗਾ ਵੱਛੀ।
ਹਾਂਜੀ, ਪੱਚੀ ਹਜ਼ਾਰ ਦੀ ਵੱਛੀ। ਲਓ ਜੀ, ਇਹ ਵੀ ਦੇਖੋ ਮੈਂ, ਇਹ ਬਹੁਤ ਕੁਆਲਿਟੀ ਵਾਲੀ ਆ ਤੇ ਨਸਲਾ ਪੂਰੀ ਫੈਟ ਦਾ।
ਬਾਈ ਜੀ ਰੰਗ ਹੀ ਨਹੀਂ ਮਿਲਦਾ ਇਹ ਵਾਈਟ ਕਲਰ, ਵੇਖੋ ਕਿੱਡਾ ਵੈੜ ਨੂੰ ਹਨਾ, ਫਿਰ ਢਾਂਚਾ ਢੂੰਚਾ, ਫਿਰ ਪਿੱਠ ਪੁੜਾ।
ਲਓ ਜੀ, ਵਾਹ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਨਾਲੇ ਬੈਠ ਦੀ ਲੰਬਾਈ ਵੇਖ ਲਓ ਜੀ ਕਿੰਨੀ ਆ।
ਬਿਲਕੁਲ ਬਾਈ ਜੀ ਬਿਲਕੁਲ।
ਹਾਂਜੀ, ਹਾਂ
ਇਹ ਤਾਂ ਬਾਈ ਦੇ ਮਨ ਜਿਵੇਂ ਇੱਕ ਕਹਿ ਲਈਏ ਫਾਰਮਰ ਦਾ ਮਨ ਹੀ ਖੱਟਾ ਸੀਗਾ ਜਿਹਨੇ ਗਾਈਆਂ ਦਿੱਤੀਆਂ ਨੇ।
ਹਾਂ ਹਾਂ ਹਾਂ, ਬਿਲਕੁਲ।
ਇਹ ਗਾਈਆਂ ਦੀ ਕੇਅਰ ਕੋਲੋਂ ਗਾਈਆਂ ਥੋੜੀਆਂ ਜਿਹੀਆਂ ਖੁਸ਼ੀਆਂ ਨੇ, ਬਟ ਹੁਣ ਗਾਈਆਂ ਦੁੱਧ ਤੇ ਆਣ ਕੇ ਦੱਸਣਗੀਆਂ।
ਥੋੜੀ ਥੋੜੀ। ਹਾਂਜੀ, ਹਾਂ ਹਾਂ, ਬਿਲਕੁਲ।
ਲੇਵੇ ਦੇ ਕਰੈਕਟਰ ਦੇਖ ਲਓ ਸੰਦੀਪ ਜੀ ਕਿੰਨੇ ਚੰਗੇ ਆ।
ਨਹੀਂ ਨਹੀਂ, ਦੇਖੀ, ਉਹੋ ਜਿਹੀ ਚੀਜ਼ਾਂ ਵੇਖਣੀਆਂ ਜੀ।
ਠੀਕ ਹੈ ਜੀ, ਲੇਵਾ ਬਿਲਕੁਲ ਫਿਟਨੈਸ ਵਾਲਾ ਲੇਵਾ, ਆਪਾਂ ਭਾਲੀਏ ਸੌ ਗਾਂ ਪਿੱਛੇ ਇੱਕ ਨੂੰ ਮਿਲਦਾ ਹਨਾ।
ਬਿਲਕੁਲ ਜੀ। ਹਾਂ, ਹਾਂਜੀ ਹਾਂਜੀ,
ਦੇਖੋ ਫਿਰ ਅੱਜ ਥੋੜੀ ਥੋੜੀ ਸਵਾਈਲਿੰਗ ਗਾਂ ਨੂੰ ਹੈਗੀ ਆ।
ਹਾਂ ਹਾਂਜੀ,
ਹਾਂ ਸੰਦੀਪ ਜੀ, ਮੈਂ ਮੁੱਲ ਨਹੀਂ ਕਰਨਾ ਗਾਂ ਦਾ, ਲੈਣ ਦੇਣ ਵਾਲਾ ਰੁਪਈਏ ਲੈਣੇ ਨੇ।
ਲੈਣ ਦੇਣ ਵਾਲਾ ਕੰਮ ਹੀ ਬਸ ਜੀ, ਬਿਲਕੁਲ।
ਹਾਂ, ਇੱਕ ਲੱਖ ਪੱਚੀ ਹਜ਼ਾਰ ਦੀ ਗਾਂ ਦੇ ਦਿਆਂਗੇ ਬਾਈ ਜੀ ਅੱਜ।
ਇੱਕ ਲੱਖ ਪੱਚੀ ਹਜ਼ਾਰ ਦੀ।
ਹਾਂ, ਪੱਚੀ ਹਜ਼ਾਰ ਦੀ ਕਿਸੇ ਨੇ ਬੱਚੀ ਛੱਡਣੀ ਹੋਈ ਤਾਂ ਲੱਖ ਦੀ ਗਾਂ ਦੇ ਦੂੰਗਾ, ਜਿਹੜਾ ਮਰਜ਼ੀ ਭਰਾ ਲੈ ਲੇ।
ਚਲੋ ਬੈਠ ਦੇ ਬਸ, ਚਲੋ ਠੀਕ, ਬਸ ਠੀਕ ਆ, ਚਲੋ।
ਠੀਕ ਹੈ ਜੀ, ਇਹਦੇ ਵਿੱਚ ਛੋੜ ਕਰਾਂਗੇ ਆਪਾਂ ਬਿਲਕੁਲ, ਆਪਾਂ ਕੋਈ ਨਜਾਇਜ਼ ਪੈਸੇ ਨਹੀਂ, ਗਾਂ ਦੇ ਪੈਸੇ ਮੰਗੇ ਨੇ।
ਹਾਂਜੀ, ਬੈਠ
ਢਾਂਚਾ ਦੇਖ ਲਓ ਕਿੱਡਾ, ਠੀਕ ਹੈ, ਕੋਈ ਛੋਟੀ ਹਾਈਟ ਦੀ ਵੈੜ ਨਹੀਂ ਗੀ ਇਹ ਹਨਾ।
ਬਹੁਤ ਵੱਡੀ ਬੈਠ ਆ ਜੀ। ਹਾਂਜੀ,
ਚੋਣ ਚਾਣ ਇੱਕ ਨੰਬਰ ਸਾਫ, ਕੋਈ ਟਿਊਬ ਨਹੀਂ ਟਾਇਟ, ਬਿਲਕੁਲ ਪੋਲਾ ਲੇਵਾ ਗਾਂ ਦਾ।
ਠੀਕ ਆ।
ਠੀਕ ਹੈ ਜੀ, ਜਿਹੜਾ ਵੀ ਭਰਾ ਲੈ ਜਾਊਗਾ ਆਪਾਂ ਦੋਨਾਂ ਨੂੰ ਯਾਦ ਕਰੂਗਾ।
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ ਜੀ, ਬਾਕੀ ਮੁੱਲ ਆਪਾਂ ਗਾਂ ਦਾ ਮੌਕੇ ਤੇ ਥੋੜਾ ਬੜਾ ਮੈਂ ਕਿਸੇ ਭਰਾ ਦਾ ਮਾਣ ਤਾਣ ਹੋਰ ਕਰ ਸਕਦਾ ਕਰਦਾ ਹਾਂ।
ਚਲੋ ਠੀਕ ਠੀਕ, ਆ ਜਾਓ ਇੱਧਰ।
ਹਾਂਜੀ
ਇਹ ਵੀ ਸੂਈਆਂ ਜੀ।
ਸੰਦੀਪ ਜੀ, ਦੂਜਾ ਸੂਆ ਸੂਈ ਹੈ ਇਹ।
ਹਾਂਜੀ
ਥੋੜੀ ਜੀ ਗਾਂ ਮੰਨ ਕੇ ਚੱਲੋ ਵੀ ਜਿਵੇਂ ਕਹਿ ਸਕਦੇ ਘਰੇਲੂ ਗਾਂ ਵਾ ਹਨਾ, ਫਾਰਮ ਦੀ ਨੀਗੀ।
ਹਾਂਜੀ, ਹੂੰ ਹੂੰ,
ਠੀਕ ਹੈ ਜੀ, ਇਸ ਟਾਈਮ ਬੱਚੀ ਮਗਰ ਆ, ਬੱਚੀ ਬਹੁਤ ਚੰਗੀ ਬੱਚੀ ਮਗਰ ਆ।
ਹਾਂਜੀ,
ਦੇਖੋ ਬੱਚੀ ਦਾ ਫੇਸ ਤੇ ਕੈਮਰਾ ਮਾਰਿਓ।
ਹਾਂ,
ਠੀਕ ਆ, ਇਹ ਵੀ ਬੱਚੀ ਆਪਾਂ ਪੰਦਰਾਂ ਹਜ਼ਾਰ ਰੁਪਏ ਦੀ ਰੱਖ ਲਾਂਗੇ ਜੇ ਕਿਸੇ ਭਰਾ ਨੇ ਦੇਣੀ ਹੋਈ।
ਅੱਛਾ, ਠੀਕ ਆ,
ਠੀਕ ਹੈ ਜੀ, ਇਹ ਵੀ ਬੱਚੀ ਆਪਾਂ ਪੰਦਰਾਂ ਹਜ਼ਾਰ ਦੀ ਰੱਖ ਲਾਂਗੇ, ਹੋਰ ਹਜ਼ਾਰ ਦੋ ਹਜ਼ਾਰ ਦੇ ਦਿਆਂਗੇ ਜੇ ਕਿਸੇ ਭਰਾ ਨੇ ਛੱਡਣੀ ਹੈ, ਉਹਦਾ ਮਨ ਹੋਇਆ ਤਾਂ।
ਠੀਕ ਆ।
ਠੀਕ ਹੈ ਜੀ, ਗਾਂ ਕੋਲ ਐਸ ਕੇ ਇਹ ਗਾਂ ਨੂੰ ਅੱਜ ਮੇਰੇ ਹਿਸਾਬ ਨਾਲ ਚੌਥਾ ਦਿਨ ਆ ਬਾਈ ਸੂਈ ਨੂੰ, ਤੇ ਇਸ ਟਾਈਮ ਇਹਦੇ ਥੱਲੇ ਬਾਈ ਤੋਂ ਤੇਈ ਲੀਟਰ ਬੋਲਾ ਰੈਡੀ ਹੈ।
ਹਾਂਜੀ ਹਾਂਜੀ।
ਤੀਹ ਕਿਲੋ ਨੂੰ ਟੱਚ ਕਰਨਾ ਗਾਂ, ਤੀਹ ਲੀਟਰ ਦੁੱਧ ਆਰਾਮਦਾਰੀ ਦੇ ਨਾਲ ਦੇਣ ਵਾਲੀ ਹੈ।
ਅੱਛਾ, ਤੀਹ ਕਿਲੋ ਟੱਚ ਕਰੂਗੀ। ਠੀਕ ਆ, ਬਿਲਕੁਲ।
ਠੀਕ ਹੈ ਜੀ।
ਤੇ ਨਾਲੇ ਇਹਦੀ ਫੈਟ ਵੀ ਜ਼ਿਆਦਾ ਹੋਊਗਾ ਨਾ।
ਹਾਂ, ਬਹੁਤ ਸੋਹਣੀ, ਗਰਮੀ ਦੇ ਵਿੱਚ ਕੋਈ ਦਿੱਕਤ ਨਹੀਂ, ਗਾੜੀ ਮੌਸਮ ਚੇਂਜ ਹੋਣਾ, ਕੋਈ ਵੀ ਪ੍ਰੋਬਲਮ ਨਹੀਂ ਆਉਣ ਵਾਲੀ ਆ।
ਹੂੰ ਹੂੰ ਹੂੰ।
ਠੀਕ ਹੈ ਜੀ।
ਤੇ ਖੋਲੀ ਬਾਈ ਜੀ ਇਹ ਵੀ? ਇਹ ਵੀ ਖੋਲੋ।
ਹਾਂ, ਤੋੜ ਦੇ ਪੂਰੇ, ਤੋੜ ਦੇ।
ਲਓ ਜੀ, ਇਹ ਵੀ ਦੇਖੋ ਕਰਾ ਦੀ। ਇਹ ਗਰਮੀ ਨਾਲ ਬਸ ਉਹ ਸਟਾਰਟ ਹੀ ਆ ਤਾਂ ਚਲੋ।
ਥਾਣ ਬਹੁਤ ਸੋਹਣਾ ਬਾਈ ਜੀ, ਬੱਚਾ ਬੜਾ ਪਿਆਰਾ ਦਿੱਤਾ ਗਾਂ ਨੇ।
ਹਾਂਜੀ ਹਾਂ। ਤੇ ਮੱਛੀ ਵਿੱਚ ਬਹੁਤ ਸੋਹਣੀ ਆ ਤੇ ਨਾਲੇ ਥਣ ਵੀ ਲੱਗਾ ਬਸ।
ਹਾਂਜੀ, ਫਿਰ ਸਟਰਕਚਰ ਵਾਈਜ਼ ਆ ਵੇਖੋ, ਇਹਦਾ ਜਿਹੜਾ ਪਿੱਠ ਪੁੜਾ ਤੇ ਲੇਵੇ ਲੇਵਾ ਵੀ ਬਹੁਤ ਜ਼ਿਆਦਾ ਪਿਆਰਾ ਲੱਗਾ ਹੈ।
ਬਿਲਕੁਲ ਬਿਲਕੁਲ।
ਹਾਂਜੀ
ਆ ਜਾਓ, ਆ ਜਾਓ ਜੀ, ਆ ਜਾਓ। ਅਕਸਰ ਇਹ ਰਕਮਾਂ ਲੱਗਦੀਆਂ ਕਿ ਨਹੀਂ ਬਾਈ, ਹੁਣ ਜਿਹੜੇ ਵਹਿੜਾਂ ਲੈ ਕੇ ਆਣੀ ਹੈ ਜਿਹੜੇ ਫਾਰਮ, ਤੁਹਾਨੂੰ ਪਤਾ ਫਿਰ ਗਾਂ ਗਾਂ ਤਿਆਰ ਕਰਨੀ ਹੈ ਨਾ, ਬੜਾ ਖਰਚਾ ਹੁੰਦਾ ਉਹਨਾਂ ਦੇ।
ਹਾਂਜੀ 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 ਬਾਈ ਜੀ। ਫਿਰ ਬਾਈ ਜੀ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਮੈਂ ਜਿਹੜਾ ਆਰਡਰ ਆ ਨਾ, ਆਰਡਰ ਬਹੁਤ ਚੰਗਾ ਲੈਣਾਗਾ।
ਹਾਂਜੀ ਹਾਂ ਹਾਂ ਹਾਂ।
ਠੀਕ ਹੈ ਜੀ।
ਬਿਲਕੁਲ ਜੀ,
ਹਾਂ, ਕਿਉਂਕਿ ਜਿਹੜੀ ਗਾਂ ਦਾ ਆਰਡਰ ਚੰਗਾ, ਉਹਨੇ ਦੁੱਧ ਵੀ ਬਾਈ ਜੀ ਆਟੋਮੈਟਿਕ ਹੀ ਦੇ ਦੇਣਾ।
ਬਿਲਕੁਲ ਜੀ।
ਹਾਂ, ਰਹਿਣ ਨਵੀਆਂ ਨਰੋਈਆਂ, ਉਮਰ ਲਾਵੇ ਪਰਮਾਤਮਾ ਇਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਫਿਰ ਦੇਖ ਲਓ ਗਾਂ ਨੂੰ, ਹਾਂ, ਜਿਹੜਾ ਲੇਵਾ ਕੋਈ ਆਪਾਂ ਇਹ ਨਹੀਂ ਕਿ ਇਹਨਾਂ ਥੱਲੇ ਕੋਈ ਆਪਾਂ ਰੋਕੀਆਂ ਹੋਈਆਂ ਗਾਈਆਂ, ਪੋਲਾ ਲੇਵਾ ਪਿਆ ਜੀ।
ਨਾ ਨਾ ਨਾ, ਬਿਲਕੁਲ ਨਹੀਂ।
ਠੀਕ ਹੈ ਜੀ।
ਬਿਲਕੁਲ ਹਾਂਜੀ।
ਹਾਂ ਸੰਦੀਪ ਜੀ, ਮੁੱਲ ਜੋ ਮਰਜ਼ੀ ਕਰ ਲਈਏ, ਆਪਾਂ ਪਚਾਨਵੇਂ ਹਜ਼ਾਰ ਦੀ ਗਾਂ ਦੇ ਬਿਲਕੁਲ ਜੀ।
ਪਚਾਨਵੇਂ ਹਜ਼ਾਰ ਦੀ। ਚਲੋ ਠੀਕ ਹੈ,
ਠੀਕ ਹੈ ਜੀ। ਜੇ ਕਿਸੇ ਭਰਾ ਨੇ ਪੰਦਰਾਂ ਹਜ਼ਾਰ ਦੀ ਬੱਚੀ ਕੱਢਣੀ ਤਾਂ ਅੱਸੀ ਹਜ਼ਾਰ ਦੀ ਗਾਂ ਦੀ।
ਚਲੋ ਠੀਕ ਹੈ।
ਹਾਂ, ਲੈਣੇ ਦੇਣੇ ਵਾਲੇ ਪੈਸੇ ਨੇ ਬਸ ਇਹਦੇ ਵਿੱਚ।
ਹਾਂਜੀ, ਇਹ ਵੀ ਸੂਈ ਆ ਨਾ ਜੀ?
ਇਹ ਬਾਈ ਜੀ ਇਹ ਵੀ ਸੂਈ ਆ, ਇਹ ਐਚ ਐਫ ਗਾਂ ਵਾ, ਜਰਸੀ ਦਾ ਸੀਮਨ ਲੱਗਾ ਸੀਗਾ ਇਹਨੂੰ, ਜਰਸੀ ਦੀ ਬੱਚੀ ਦਿੱਤੀ ਆ, ਬਹੁਤ ਟੌਪ ਦੀ ਬੱਚੀ ਆ।
ਹਾਂਜੀ। ਅੱਛਾ ਜੀ। ਹਾਂ ਹਾਂ।
ਠੀਕ ਹੈ ਜੀ।
ਦੂਜਾ ਸੂਆ?
ਦੂਜਾ ਸੂਆ।
ਦੂਜਾ ਸੂਆ।
ਹਾਂ, ਦੁੱਧ ਬਾਈ ਜੀ ਇਸ ਟਾਈਮ ਇਹਨੂੰ ਸੂਈ ਨੂੰ ਅੱਜ ਛੇ ਦਿਨ ਹੋ ਗਏ।
ਦੁੱਧ ਬਾਈ ਜੀ ਕਿੰਨਾ ਫਿਰ? ਹਾਂ ਹਾਂ।
ਠੀਕ ਹੈ ਜੀ। ਇਹਦੇ ਥੱਲੇ ਵੀ ਵੀਹ ਤੋਂ ਇੱਕੀ ਕਿਲੋ ਜਿਹੜਾ ਦੁੱਧ ਇਸ ਟਾਈਮ ਬੋਲਾ ਜਿਹੜਾ ਰੈਡੀ ਆ।
ਵੀਹ ਕਿਲੋ ਇਸ ਟਾਈਮ ਬੋਲਾ ਰੈਡੀ ਆ ਤੇ ਵੈੜੇ ਵੀ ਬਹੁਤ ਸੋਹਣੀ ਆ।
ਬਿਊਟੀ ਬਿਊਟੀ ਬਹੁਤ ਚੰਗੀ, ਕੱਦ, ਠੰਡੀ ਸੀਲ।
ਹਾਂਜੀ ਹਾਂਜੀ
ਜੇ ਕਿਸੇ ਮੇਰੇ ਭੈਣ ਨੇ ਘਰੇ ਗਿਆ, ਮੰਨ ਕੇ ਚੱਲੋ ਵੀ ਭੈਣ ਭਰਾ ਨੇ ਘਰ ਚੋਂ ਨਹੀਂ ਕੋਈ ਲੱਤ ਬੰਨ੍ਹਣੀ ਹੁੰਦੀ ਆਪਣੀ, ਕਿਸੇ ਗਾਂ ਨੂੰ ਕੋਈ ਜੂੜ ਪਾਉਣ ਦੀ ਲੋੜ ਨਹੀਂ, ਐਦਾਂ ਹੀ ਮਿਲਣਗੇ।
ਹਾਂਜੀ ਹਾਂ। ਬਸ ਠੀਕ।
ਹਾਂ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਕਿਸੇ ਮਾਲ ਦਾ ਵੀ।
ਇਹ ਵੀ ਖੋਲੋ ਜੀ। ਬਿਲਕੁਲ ਜੀ।
ਹਾਂਜੀ,
ਤੇ ਬਾਈ ਜੀ ਫਿਰ ਇਹ ਕਿੰਨਾ ਫਿਰ ਕਰੂਗਾ, ਹਜੇ ਵਧੂਗਾ ਦੁੱਧ ਹਜੇ?
ਦੁੱਧ ਬਾਈ ਜੀ ਹਾਂ ਤੀਹ ਕਿਲੋ ਦੁੱਧ ਦੇ ਦੇਣਾ ਬਾਈ ਜੀ, ਬਰੀਡ ਬਹੁਤ ਆ ਵੈੜ ਦੀ।
ਤੀਹ ਕਿਲੋ ਦੇ ਦਿਓ। ਹਾਂ
ਹਾਂ, ਕਿਉਂਕਿ ਦੁੱਧ ਤਾਂ ਕੁਆਲਿਟੀ ਨੇ ਦੇਣਾ ਹਨਾ।
ਹਾਂ, ਜੀ ਪਿੱਠ ਪੁੜਾ ਦੇਖੋ ਬੈੜ ਦਾ।
ਪਿੱਠ ਪੁੜਾ ਦੇਖੋ ਕਿੱਡਾ ਚੰਗਾ, ਫਿਰ ਲੇਵੇ ਦੇ ਕਰੈਕਟਰ ਕਿੱਡੇ ਚੰਗੇ ਨੇ ਹਨਾ।
ਹਾਂ, ਚੂੜੀ ਕਿੰਨੀ ਲੇਵਾ। ਬਿਲਕੁਲ ਜੀ। ਹਾਂ, ਚੱਡੇ ਨਾੜਾ ਨੂੜਾ ਬਹੁਤ ਆ।
ਫਿਰ ਫੇਸ ਬਿਊਟੀ, ਵਾਈਟ ਕਲਰ ਦਾ ਮੂੰਹ ਲੱਗਾ ਹੈ।
ਹੂੰ।
ਹੈ
ਹਾਂ, ਨਸਲ ਬਹੁਤ ਆ ਬੈਠ ਦੇ ਨਾਲੇ ਜੀ।
ਬਹੁਤ ਚੰਗੀ ਬੱਚੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ
ਉਸਦੇ ਵੀ ਜੀ ਵੀ ਫਾਰਮ ਤੋਂ ਕਰੀ ਸੀ ਬਾਈ ਜੀ ਫਿਰ ਇਹ ਵੀ?
ਹਾਂਜੀ, ਹਾਂ ਇਹ ਫੜ, ਹਾਂ ਇਹ ਫੜ,
ਹਾਂਜੀ ਹਾਂ। ਆ ਤੁਸੀਂ ਜ਼ਿਆਦਾ ਸਾਰੇ ਫਾਰਮ ਤੇ ਜਾਂਦੇ ਜੀ ਆਪਣੇ ਕੋਲ।
ਹਾਂ
ਥੋੜੀ ਥੋੜੀ ਥੋੜੀ
ਬਸ ਬੇਟਾ, ਬਸ ਬੇਟਾ, ਬਸ ਬੇਟਾ, ਬਸ ਬੇਟਾ, ਬਸ ਬੇਟਾ, ਇੱਧਰ ਉਰੇ ਉਰੇ ਮਾਰ ਲਾ।
ਹਾਂ, ਕੋਈ ਗੱਲ ਨਹੀਂ। ਇਹ ਮੈਂ ਨਾ ਮਿੱਟੀ ਹੈ ਨਾ, ਮੱਛਰ ਦੀਆਂ, ਫਿਰ ਤੁਹਾਨੂੰ ਪਤਾ।
ਹਾਂ
ਤੇ ਬਾਈ ਜੀ ਫਿਰ ਇਹਦੀ ਕੀਮਤ?
ਬਈ ਜੀ, ਕੀਮਤ ਬੱਚੀ ਦਾ ਸੰਦੀਪ ਵੀਰੇ ਵੀ ਸਵਾ ਲੱਖ ਰੁਪਏ ਦੀ ਹੈ ਹਨਾ, ਪਰ ਆਪਾਂ ਬੱਚੀ ਇਹ ਦੇ ਦਾਂਗੇ ਇੱਕ ਲੱਖ ਤੇ ਪੰਜ ਹਜ਼ਾਰ ਦੀ।
ਹਾਂ, ਇੱਕ ਲੱਖ ਪੰਜ ਹਜ਼ਾਰ।
ਹਾਂਜੀ ਹਾਂਜੀ ਹਾਂ,
ਚਲੋ ਠੀਕ ਆ, ਬਾਕੀ ਹੋ ਜਾਊਗਾ ਮੌਕੇ ਤੇ ਮਾਨਤਾ ਨਾ, ਏਡੀ ਨਹੀਂ ਗੱਲ ਹੈਗੀ।
ਕੋਈ ਛੋੜ ਛੱਪਾ ਫਿਰ ਭਾਈ ਕਰਨਾ ਹੀ ਪੈਂਦਾ ਭੈਣ ਭਰਾ ਨੂੰ ਮੁੱਲ ਚੋਂ ਹਨਾ।
ਹਾਂ ਬਿਲਕੁਲ, ਕਰਨਾ ਪੈਂਦਾ ਜੀ, ਕਰਨਾ ਬਿਲਕੁਲ।
ਹਾਂ,
ਚਲੋ ਹੋਰ ਬਾਈ ਜੀ ਫਿਰ
ਬੜੀ ਕਿਰਪਾ ਸੰਦੀਪ ਜੀ ਤੁਹਾਡੀ। ਤੇ ਮੈਂ ਨਾ ਤੁਹਾਨੂੰ ਤਾਂ ਬੁਲਾਉਂਦੇ ਰਹੀਦਾ, ਹੁਣ ਆਪਾਂ ਰੈਗੂਲਰ ਹੀ ਆਪਾਂ ਮਾਲਕ ਸੁੱਖ ਰੱਖੇ ਗੁਰੂ ਰਾਮਦਾਸ, ਚੰਗੇ ਤੋਂ ਚੰਗੇ ਨਗੀਨੇ ਭੈਣ ਭਰਾਵਾਂ ਦੇ ਸਾਹਮਣੇ ਆਪਾਂ ਜਿਹੜਾ ਉਹਨਾਂ ਨੂੰ ਸ਼ੌਂਕ ਕਰਵਾਵਾਂਗੇ ਚੰਗੀ ਤੋਂ ਚੰਗੀ ਗਾਂ ਦਾ, ਹਨਾ।
ਚਲੋ ਰੱਖੋ ਹੁਣ ਕੰਮ ਖਿੱਚ ਕੇ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਸਾਰੇ ਇੱਕ ਜਿੰਨੇ ਵੀ ਤੁਹਾਨੂੰ ਦੇਖਦੇ ਨੇ, ਕਿਸੇ ਭਰਾ ਨੇ ਪੈਸੇ ਲਾਉਣੇ ਹੁੰਦੇ ਨੇ, ਕਿਸੇ ਨੇ ਦੇਖ ਕੇ ਆਪਣਾ ਮਨ ਪਰਚਾਉਣਾ ਹੁੰਦਾ, ਹਨਾ।
ਹਾਂਜੀ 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 ਹਾਂਜੀ।
ਬਾਹਲੇ ਸ਼ੌਂਕੀਏ ਬੰਦੇ ਹੁੰਦੇ ਨੇ, ਪਸ਼ੂ ਦਾ ਸ਼ੌਂਕ ਰੱਖਦੇ ਨੇ ਦੇਖਣ ਵਾਲੇ, ਹਨਾ।
ਸ਼ੋ ਸ਼ੋ ਬਸ ਹੈਗੇ ਹੈ ਜੀ, ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਮੈਂ ਪਿਛਲੇ ਗੇੜੇ ਵੀ ਵਿਖਾਇਆ ਸੀਗਾ, ਬਹੁਤ ਚੰਗੀਆਂ ਵਹਿੜਾਂ ਸੀਗੀਆਂ। ਚਲੋ ਮੁੱਲ ਤਾਂ ਬੜਾ ਵੱਡਾ ਸੀਗਾ ਗਾਈਆਂ ਦਾ, ਪਰ ਰੂਹ ਖੁਸ਼ ਕਰਨ ਵਾਲੇ ਜਾਨਵਰ ਸੀਗੇ।
ਹੂੰ ਹੂੰ ਰੂਹ ਖੁਸ਼ ਰਹਿਣਾ, ਬਿਲਕੁਲ ਬਿਲਕੁਲ ਜੀ।
ਇਹੋ ਜਿਹੇ ਜਾਨਵਰ ਵੀ ਆਪਾਂ ਹੁਣ ਪੇਸ਼ ਕਰਿਆ ਕਰਾਂਗੇ ਤੁਹਾਡੇ ਸਾਹਮਣੇ, ਠੀਕ ਆ।
ਹਾਂਜੀ ਹਾਂਜੀ।
ਤੁਸੀਂ ਸਮਾਂ ਕੱਢਿਆ ਕਰੋ, ਸਾਨੂੰ ਸਮਾਂ ਦਿਆ ਕਰੋ, ਮਾੜੇ ਬੰਦੇ ਨੂੰ ਸਮਾਂ ਦੇਈਦਾ ਹੁੰਦਾ ਤੁਹਾਡੇ।
ਬਸ ਜੀ ਹੁਣ ਦੇ ਨਹੀਂ ਨਹੀਂ ਮਾੜੇ ਕਰੇ ਤਿੰਨ ਤਿੰਨ ਚਾਰ ਚਾਰ ਲੱਖ ਤੁਸੀਂ ਘੱਟ ਗਾਂ ਨਹੀਂ ਤੁਹਾਡੇ ਕੋਲ ਹੁੰਦੀ, ਹਜੇ ਮਾੜੇ ਆ। ਆ ਮੇਰਾ ਵੱਛਾ ਹੀ ਆ, ਮਾੜਾ ਕੈਮਰਾ ਘੁਮਾਈ ਆ।
ਨਹੀਂ, ਸਹੀ ਗੱਲ ਆ।
ਵੱਛਾ ਹੀ ਬਾਈ ਨੇ ਪੰਜਾਹ ਹਜ਼ਾਰ ਦਾ ਲੈ ਕੇ ਆਂਦਾ। ਇਹ ਸ਼ੌਕ ਆ, ਵੇਖ ਲਓ। ਆ ਇਹਦੇ ਕੋਲ ਕੋਈ ਦੁੱਧ ਦੇਣਾ ਕਿ ਨਹੀਂ ਜੀ? ਤੇ ਇਹਦੀ ਕੋਈ ਨਹੀਂ ਕਿਤੇ ਵੀਡੀਓ ਬਣਾਵਾਂਗੇ ਖੁੱਲੇ ਟਾਈਮ ਤੇ, ਕੱਲੇ ਵੀਡੀਓ ਬਣਾਵਾਂਗੇ, ਸਾਰੇ ਡੇਰੇ ਨੂੰ ਪੁੱਛਾਂਗੇ ਕਿ ਨਹੀਂ ਜੀ।
ਹਾਂ ਬਿਲਕੁਲ।
ਹਾਂ, ਤੇ ਕਿਹੜੇ ਇਲਾਕੋਂ ਲੈ ਕੇ ਪੈਸੇ ਜੀ?
ਇਹ ਵੀਰ ਜੀ ਹਸਾ ਉਧਰੋਂ ਆਇਆ, ਹਰਿਆਣੇ ਰੋਹਤਕ ਤੋਂ।
ਹਰਿਆਣਾ ਤੋਂ ਲੈ ਕੇ ਆਂਦਾ, ਠੀਕ ਹੈ ਠੀਕ ਹੈ।
ਹਾਂਜੀ, ਰੋਹਤਕ ਤੋਂ ਲਿਆਂਦਾ ਸੀ, ਕਿਸੇ ਸੱਜਣ ਨੇ ਭੇਜਿਆ ਆਪਾਂ ਨੂੰ।
ਚਲੋ ਬਣਾਵਾਂਗੇ ਕੋਈ ਨਹੀਂ। ਹਾਂ, ਗਿਫਟ ਹੀ ਆਇਆ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ।
ਚਲੋ ਤੇ ਗੁਰਸੇਵਕ ਜੀ ਬੋਲੋ ਫਿਰ ਨੰਬਰ ਆਪਣਾ।
ਨੰਬਰ ਜੀ ਉਨਾਸੀ ਸੱਤ ਛੱਤੀ ਨੱਬੇ ਤਿੰਨ ਛਪੰਜਾ, ਪਿੰਡ ਬੱਠੇ ਭੈਣੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਚਲੋ ਠੀਕ ਹੈ ਜੀ ਫਿਰ, ਸਤਿ ਸ਼੍ਰੀ ਅਕਾਲ।